ਸੰਗਤ ਜੀ, ਇੱਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਨਗਰ ਦੇ ਵਿੱਚ ਇੱਕ ਬਹੁਤ ਹੀ ਭਜਨ ਬੰਦਗੀ ਕਰਨ ਵਾਲੇ ਸਾਧੂ ਜੀ ਰਹਿੰਦੇ ਸਨ। ਕਹਿੰਦੇ ਉਹ ਸਾਧੂ ਜੀ ਭਜਨ ਬੰਦਗੀ ਵੀ ਕਰਦੇ ਸੀ, ਨਾਲ ਨਾਲ ਕਿਰਤੀ ਵੀ ਸਨ, ਭਾਵ ਕਿ ਹੱਥੀਂ ਕਿਰਤ ਕਰਦੇ, ਸੇਵਾ ਕਰਦੇ। ਕਿਸੇ ਨੂੰ ਵੀ ਕਿਸੇ ਚੀਜ਼ ਦੀ ਲੋੜ ਹੁੰਦੀ ਤਾਂ ਉਹ ਉਸ ਮਨੁੱਖ ਦੀ ਮਦਦ ਜ਼ਰੂਰ ਕਰਦੇ ਸੀ, ਭਾਵੇਂ ਪੈਸਾ ਦੇ ਕੇ ਮਦਦ ਕਰਦੇ, ਭਾਵੇਂ ਹੱਥੀਂ ਮਦਦ ਕਰਦੇ, ਪਰ ਕਦੇ ਵੀ ਕਿਸੇ ਨੂੰ ਆਪਣੇ ਦਰ ਤੋਂ ਖਾਲੀ ਨਹੀਂ ਸੀ ਮੋੜਦੇ। ਕਹਿੰਦੇ ਇੱਕ ਵਾਰ ਉਸ ਨਗਰ ਦੇ ਵਿੱਚ ਇੱਕ ਵਪਾਰੀ ਵਪਾਰ ਕਰਨ ਦੇ ਲਈ ਆਇਆ। ਕਹਿੰਦੇ ਉਹ ਵਪਾਰੀ ਨੇ ਉਸ ਨਗਰ ਦੇ ਵਿੱਚੋਂ ਬਹੁਤ ਸਾਰਾ ਸਮਾਨ ਖਰੀਦ ਲਿਆ, ਪਰ ਉਹ ਸਮਾਨ ਨੂੰ ਚੁੱਕਣ ਦੇ ਲਈ, ਉਹਦੇ ਨਗਰ ਪਹੁੰਚਾਉਣ ਦੇ ਲਈ ਉਹਨੂੰ ਕੋਈ ਵੀ ਮਜ਼ਦੂਰ ਨਾ ਮਿਲਿਆ। ਉਹਨੇ ਬਹੁਤ ਇੱਧਰ ਉੱਧਰ ਭਾਲ ਕੀਤੀ ਪਰ ਕੋਈ ਨਾ ਮਿਲਿਆ। ਕਹਿੰਦੇ ਫਿਰ ਕਿਸੇ ਨੇ ਦੱਸਿਆ ਵੀ ਇੱਥੇ ਕੋਲ ਹੀ ਇੱਕ ਸਾਧੂ ਜੀ ਰਹਿੰਦੇ ਨੇ, ਉਹ ਤੁਹਾਡੀ ਮਦਦ ਕਰ ਸਕਦੇ ਆ। ਕਹਿੰਦੇ ਉਹ ਵਪਾਰੀ ਸਾਧੂ ਜੀ ਦੇ ਕੋਲ ਗਿਆ ਅਤੇ ਜਾ ਕੇ ਆਪਣੀ ਸਾਰੀ ਮੁਸ਼ਕਲ ਦੱਸੀ ਕਿ ਸਾਧੂ ਜੀ, ਮੇਰਾ ਦਿਲ ਤਾਂ ਨਹੀਂ ਕਰਦਾ ਤੁਹਾਡੇ ਤੋਂ ਕੰਮ ਕਰਵਾਵਾਂ, ਤੁਸੀਂ ਭਜਨ ਬੰਦਗੀ ਕਰਨ ਵਾਲੀ ਰੂਹ ਹੋ, ਪਰ ਮੇਰੀ ਮਜਬੂਰੀ ਆ ਕਿਉਂਕਿ ਰਾਤ ਹੋਣ ਵਾਲੀ ਆ ਅਤੇ ਮੇਰੇ ਲਈ ਮੇਰੇ ਘਰ ਪਹੁੰਚਣਾ ਵੀ ਬਹੁਤ ਜ਼ਰੂਰੀ ਆ। ਮੇਰੇ ਕੋਲ ਇਹ ਕੀਮਤੀ ਸਮਾਨ ਆ ਜਿਹਨੂੰ ਮੈਂ ਇਕੱਲਾ ਨਹੀਂ ਲਿਜਾ ਸਕਦਾ, ਮੈਨੂੰ ਤੁਹਾਡੀ ਮਦਦ ਦੀ ਲੋੜ ਆ, ਜਾਂ ਤਾਂ ਤੁਸੀਂ ਮੇਰੀ ਮਦਦ ਕਰ ਦਿਓ ਜਾਂ ਕਿਸੇ ਨੂੰ ਮੇਰੇ ਨਾਲ ਭੇਜ ਦਿਓ। ਕਹਿੰਦੇ ਉਹ ਸਾਧੂ ਜੀ ਨੇ ਕਿਹਾ ਵੀ ਕੋਈ ਗੱਲ ਨਹੀਂ, ਮੈਂ ਤੇਰੀ ਮਦਦ ਕਰਾਂਗਾ, ਤੇਰਾ ਸਮਾਨ ਤੇਰੇ ਘਰ ਤੱਕ ਪਹੁੰਚਾ ਕੇ ਆਵਾਂਗਾ, ਪਰ ਬਦਲੇ ਦੇ ਵਿੱਚ ਮੈਨੂੰ ਵੀ ਕੁਝ ਚਾਹੀਦਾ ਏ। ਤੇ ਕਹਿੰਦੇ ਉਹ ਵਪਾਰੀ ਕਹਿਣ ਲੱਗਾ, ਕੋਈ ਗੱਲ ਨਹੀਂ ਸਾਧੂ ਜੀ, ਤੁਹਾਨੂੰ ਜੋ ਚਾਹੀਦਾ ਏ ਨਾ ਮੈਂ ਤੁਹਾਨੂੰ ਦੇ ਦੇਵਾਂਗਾ। ਜੇ ਤੁਹਾਨੂੰ ਪੈਸਾ ਚਾਹੀਦਾ ਏ ਪੈਸਾ ਦੇ ਦੇਵਾਂਗਾ, ਜੇਕਰ ਕੋਈ ਹੋਰ ਵਸਤੂ ਚਾਹੀਦੀ ਹੈ ਤਾਂ ਦੱਸ ਦਿਓ। ਕਹਿੰਦੇ ਸਾਧੂ ਜੀ ਨੇ ਕਿਹਾ ਵੀ ਨਾ ਭਾਈ, ਨਾ ਤਾਂ ਮੈਨੂੰ ਪੈਸਾ ਚਾਹੀਦਾ ਏ, ਨਾ ਹੀ ਮੈਨੂੰ ਕੋਈ ਹੋਰ ਵਸਤੂ ਦੀ ਭੁੱਖ ਆ, ਬਸ ਮੈਨੂੰ ਤਾਂ ਰੱਬ ਦੀਆਂ ਗੱਲਾਂ ਚਾਹੀਦੀਆਂ ਨੇ। ਮੈਂ ਤੇਰੇ ਨਾਲ ਤੇਰਾ ਸਮਾਨ ਤੇਰੇ ਘਰ ਤੱਕ ਤਾਂ ਪਹੁੰਚਾ ਕੇ ਆਵਾਂਗਾ ਜੇ ਤੂੰ ਮੇਰੇ ਨਾਲ ਇਹ ਵਾਅਦਾ ਕਰੇ ਕਿ ਜਾਂ ਤਾਂ ਤੂੰ ਮੈਨੂੰ ਰੱਬ ਦੀ ਕੋਈ ਗੱਲ ਸੁਣਾ ਦੇਵੀਂ ਜਾਂ ਫਿਰ ਮੈਂ ਤੈਨੂੰ ਰੱਬ ਦੀ ਗੱਲ ਸੁਣਾਵਾਂਗਾ, ਤੈਨੂੰ ਸੁਣਨੀ ਪਵੇਗੀ। ਤੇ ਕਹਿੰਦੇ ਉਹ ਵਪਾਰੀ ਕਹਿਣ ਲੱਗਾ, ਸਾਧੂ ਜੀ, ਮੈਨੂੰ ਤਾਂ ਕੋਈ ਰੱਬ ਦੀ ਗੱਲ ਨਹੀਂ ਆਉਂਦੀ, ਤੁਸੀਂ ਮੈਨੂੰ ਸੁਣਾ ਦੇਣਾ, ਮੈਂ ਸੁਣਦਾ ਹੋਇਆ ਜਾਵਾਂਗਾ। ਕਹਿੰਦੇ ਦੋਵਾਂ ਨੇ ਸਮਾਨ ਚੁੱਕ ਲਿਆ, ਦੋਵੇਂ ਜੰਗਲ ਦੇ ਰਸਤੇ ਰਾਹੀਂ ਵਪਾਰੀ ਦੇ ਘਰ ਨੂੰ ਤੁਰ ਪਏ। ਕਹਿੰਦੇ ਸਾਧੂ ਜੀ ਰੱਬ ਦੀਆਂ ਗੱਲਾਂ ਕਰਦੇ ਹੋਏ ਜਾ ਰਹੇ ਨੇ, ਪਰ ਵਪਾਰੀ ਨੂੰ ਕੋਈ ਅਸਰ ਨਹੀਂ ਹੋ ਰਿਹਾ। ਵਪਾਰੀ ਆਪਣਾ ਅੱਧਾ ਸਮਾਨ ਚੁੱਕ ਕੇ ਅੱਗੇ ਅੱਗੇ ਚੱਲ ਰਿਹਾ ਏ, ਸਾਧੂ ਜੀ ਪਿੱਛੇ ਪਿੱਛੇ ਚੱਲ ਰਹੇ ਨੇ। ਕਹਿੰਦੇ ਇੱਦਾਂ ਹੀ ਕਰਦਿਆਂ ਕਰਦਿਆਂ ਵਪਾਰੀ ਦਾ ਘਰ ਆ ਗਿਆ। ਸਾਧੂ ਜੀ ਨੇ ਉੱਥੇ ਉਹਦਾ ਸਮਾਨ ਰੱਖ ਕੇ ਵਪਾਰੀ ਤੋਂ ਆਗਿਆ ਮੰਗੀ। ਕਹਿੰਦੇ ਵਪਾਰੀ ਨੇ ਸਾਧੂ ਜੀ ਨੂੰ ਕੋਈ ਭੋਜਨ ਪ੍ਰਸ਼ਾਦਾ ਨਹੀਂ ਪੁੱਛਿਆ, ਕੋਈ ਪਾਣੀ ਨਹੀਂ ਪੁੱਛਿਆ, ਕੋਈ ਧੰਨਵਾਦ ਨਹੀਂ ਕੀਤਾ। ਕਹਿਣ ਲੱਗਾ ਵੀ ਹਾਂਜੀ, ਇੱਥੇ ਸਮਾਨ ਰੱਖ ਦਿਓ, ਹੁਣ ਤੁਸੀਂ ਜਾ ਸਕਦੇ ਹੋ। ਕਹਿੰਦੇ ਸਾਧੂ ਜੀ ਉਹ ਵਪਾਰੀ ਦਾ ਸਮਾਨ ਉੱਥੇ ਰੱਖ ਕੇ ਵਾਪਸ ਆਪਣੇ ਨਗਰ ਨੂੰ ਤੁਰ ਪਏ। ਪਰ ਕਹਿੰਦੇ ਤੁਰਨ ਲੱਗਿਆ ਉਹਨਾਂ ਨੂੰ ਜਿਵੇਂ ਕੁਝ ਯਾਦ ਆਇਆ, ਪਿੱਛੇ ਮੁੜ ਕੇ ਉਹ ਵਪਾਰੀ ਨੂੰ ਕਹਿਣ ਲੱਗੇ, ਸੇਠ ਜੀ, ਇੱਕ ਗੱਲ ਮੈਂ ਦੱਸਣੀ ਤੁਹਾਨੂੰ ਭੁੱਲ ਗਿਆ ਸਾਂ। ਮੈਂ ਦੇਖ ਰਿਹਾ ਹਾਂ ਕਿ ਅੱਜ ਤੋਂ ਸੱਤ ਦਿਨਾਂ ਬਾਅਦ ਤੁਹਾਡੀ ਮੌਤ ਹੋ ਜਾਵੇਗੀ ਤੇ ਮੈਂ ਤੁਹਾਡੇ ਤੋਂ ਇੱਕ ਦਿਨ ਪਹਿਲਾਂ ਹੀ ਮਰ ਜਾਵਾਂਗਾ। ਕਹਿੰਦੇ ਸੇਠ ਨੂੰ ਆਪਣੀ ਮੌਤ ਬਾਰੇ ਸੁਣ ਕੇ ਬੜਾ ਅਜੀਬ ਜਿਹਾ ਲੱਗਿਆ। ਮਨ ਵਿੱਚ ਉਹਨੇ ਸੋਚਿਆ ਕਿ ਇੱਦਾਂ ਹੀ ਕਹਿ ਰਹੇ ਨੇ, ਕਦੀ ਮੌਤ ਦੇ ਭੇਤ ਬਾਰੇ ਵੀ ਕਿਸੇ ਨੂੰ ਪਤਾ ਲੱਗਾ ਹੈ? ਇਹ ਸਾਧੂ ਜੀ ਇੱਦਾਂ ਹੀ ਆਪਣੇ ਕੋਲੋਂ ਹੀ ਕੁਝ ਵੀ ਬੋਲ ਰਹੇ ਆ। ਇਸ ਕਰਕੇ ਕਹਿੰਦੇ ਸੇਠ ਨੇ ਸਾਧੂ ਦੀ ਗੱਲ ਤੇ ਅਸਰ ਨਾ ਕੀਤਾ। ਸਾਧੂ ਜੀ ਨੇ ਫਿਰ ਜਾਂਦੇ ਹੋਏ ਕਿਹਾ ਵੀ ਸੇਠ ਜੀ, ਜਦੋਂ ਤੁਹਾਡੀ ਮੌਤ ਹੋ ਗਈ, ਜੇਕਰ ਜਮਰਾਜ ਨੇ ਅੱਗੋਂ ਤੁਹਾਡੇ ਕਰਮਾਂ ਦਾ ਹਿਸਾਬ ਪੁੱਛਿਆ, ਜੇ ਤੁਹਾਨੂੰ ਪੁੱਛਿਆ ਕਿ ਤੈਨੂੰ ਪਹਿਲਾਂ ਚੰਗੇ ਕਰਮਾਂ ਦਾ ਫਲ ਚਾਹੀਦਾ ਏ ਕਿ ਮਾੜੇ ਕਰਮਾਂ ਦੀ ਸਜ਼ਾ, ਤਾਂ ਤੁਸੀਂ ਪਹਿਲਾਂ ਚੰਗੇ ਕਰਮਾਂ ਦਾ ਫਲ ਮੰਗ ਲਿਓ ਜੀ। ਇਹ ਕਹਿ ਕੇ ਸਾਧੂ ਜੀ ਆਪਣੇ ਰਾਹ ਆਪਣੇ ਨਗਰ ਨੂੰ ਤੁਰ ਪਏ। ਤੇ ਕਹਿੰਦੇ ਇਹ ਸੇਠ ਵੀ ਸਾਧੂ ਜੀ ਦੀਆਂ ਗੱਲਾਂ ਨੂੰ ਅਣਗੌਲਿਆ ਕਰਕੇ ਆਪਣੇ ਕੰਮ ਨੂੰ ਲੱਗ ਗਿਆ। ਕਹਿੰਦੇ ਇੱਦਾਂ ਹੀ ਛੇ ਦਿਨ ਬੀਤ ਗਏ। ਛੇਵੇਂ ਦਿਨ ਉਹ ਵਪਾਰੀ ਨੂੰ ਫਿਰ ਉਸੇ ਨਗਰ ਦੇ ਵਿੱਚ ਕੋਈ ਕੰਮ ਪੈ ਗਿਆ ਜਿਸ ਨਗਰ ਦੇ ਵਿੱਚ ਉਹ ਸਾਧੂ ਜੀ ਰਹਿੰਦੇ ਸਨ। ਕਹਿੰਦੇ ਉਹ ਵਪਾਰੀ ਜਦੋਂ ਉਸ ਨਗਰ ਦੇ ਵਿੱਚ ਪਹੁੰਚਿਆ ਤਾਂ ਪਤਾ ਲੱਗਿਆ ਵੀ ਉਹ ਸਾਧੂ ਜੀ ਦੀ ਤਾਂ ਮੌਤ ਹੋ ਗਈ ਆ, ਅੱਜ ਹੀ ਉਹ ਅਕਾਲ ਚਲਾਣਾ ਕਰ ਗਏ ਨੇ। ਕਹਿੰਦੇ ਜਦੋਂ ਵਪਾਰੀ ਨੇ ਦਿਨ ਗਿਣੇ ਤਾਂ ਦਿਨਾਂ ਦੇ ਮੁਤਾਬਕ ਜਿਵੇਂ ਸਾਧੂ ਜੀ ਨੇ ਕਿਹਾ ਸੀ ਉਸੇ ਮੁਤਾਬਕ ਉਹਨਾਂ ਦੀ ਮੌਤ ਹੋ ਚੁੱਕੀ ਸੀ। ਇਸ ਕਰਕੇ ਉਹ ਸੇਠ ਜੀ, ਉਹ ਵਪਾਰੀ ਘਬਰਾ ਗਿਆ ਕਿ ਜੇਕਰ ਸਾਧੂ ਦੀ ਮੌਤ ਹੋ ਗਈ ਆ ਤਾਂ ਫਿਰ ਕੱਲ੍ਹ ਨੂੰ ਮੇਰਾ ਵੀ ਨੰਬਰ ਆਵੇਗਾ, ਮੇਰੀ ਵੀ ਮੌਤ ਹੋ ਜਾਵੇਗੀ। ਕਹਿੰਦੇ ਘਬਰਾਇਆ ਹੋਇਆ ਘਰ ਪਹੁੰਚਿਆ, ਆਪਣੇ ਪਰਿਵਾਰ ਨੂੰ, ਆਪਣੀ ਪਤਨੀ ਨੂੰ ਸਾਰੀ ਗੱਲ ਦੱਸੀ ਵੀ ਕੱਲ੍ਹ ਨੂੰ ਮੇਰੀ ਮੌਤ ਹੋ ਜਾਣੀ ਆ, ਇਸ ਕਰਕੇ ਤੁਸੀਂ ਮੇਰੇ ਤੋਂ ਜੋ ਵੀ ਹਿਸਾਬ ਕਿਤਾਬ ਆ ਲੈ ਲਓ, ਤੁਹਾਨੂੰ ਪਤਾ ਹੀ ਨਹੀਂ ਆ ਵੀ ਮੈਂ ਕਿਸ ਤਰੀਕੇ ਨਾਲ ਵਪਾਰ ਕਰਦਾ ਹਾਂ, ਮੇਰਾ ਪੈਸਾ ਕਿੱਥੇ ਕਿੱਥੇ ਪਿਆ ਏ। ਕਹਿੰਦੇ ਆਪਣੇ ਪੈਸੇ ਬਾਰੇ, ਜ਼ਮੀਨ ਜਾਇਦਾਦਾਂ ਬਾਰੇ ਸਭ ਕੁਝ ਆਪਣੇ ਬੱਚਿਆਂ ਨੂੰ ਦੱਸ ਦਿੱਤਾ। ਜਿਹਨੂੰ ਜਿਹਨੂੰ ਮਿਲਣਾ ਚਾਹੁੰਦਾ ਸੀ ਉਹਨੂੰ ਆਪਣੇ ਕੋਲ ਬੁਲਾ ਲਿਆ, ਮਿਲ ਲਿਆ। ਕਹਿੰਦੇ ਪਰਿਵਾਰ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੁਹਾਨੂੰ ਇੱਦਾਂ ਹੀ ਕਿਸੇ ਨੇ ਵਹਿਮ ਪਾ ਦਿੱਤਾ ਏ, ਮੌਤ ਦੇ ਭੇਦ ਨੂੰ ਕੋਈ ਨਹੀਂ ਜਾਣ ਪਾਇਆ, ਤੁਹਾਨੂੰ ਵਹਿਮ ਹੋ ਗਿਆ ਏ, ਨਾ ਤੁਹਾਨੂੰ ਕੋਈ ਬਿਮਾਰੀ ਆ, ਨਾ ਤੁਹਾਨੂੰ ਕਿਸੇ ਪ੍ਰਕਾਰ ਦਾ ਕੋਈ ਦੁੱਖ ਰੋਗ ਆ, ਚੰਗੇ ਭਲੇ ਤੰਦਰੁਸਤ ਹੋ, ਤੁਸੀਂ ਕਿਵੇਂ ਮਰ ਸਕਦੇ ਹੋ? ਪਰ ਕਹਿੰਦੇ ਜਦੋਂ ਅਗਲਾ ਦਿਨ ਹੋਇਆ ਤਾਂ ਉਹ ਸੇਠ, ਉਹ ਵਪਾਰੀ ਗੱਲਾਂ ਕਰਦਾ ਕਰਦਾ ਹੀ ਅਕਾਲ ਚਲਾਣਾ ਕਰ ਗਿਆ। ਕਹਿੰਦੇ ਅਕਾਲ ਚਲਾਣਾ ਕਰ ਜਾਣ ਤੋਂ ਬਾਅਦ ਜਮਦੂਤ ਉਹਨੂੰ ਜਮਰਾਜ ਦੀ ਕਚਹਿਰੀ ਦੇ ਵਿੱਚ ਲੈ ਕੇ ਗਏ, ਕਿਉਂਕਿ ਕਰਮਾਂ ਦਾ ਹਿਸਾਬ ਕਿਤਾਬ ਹੋਣਾ ਸੀ। ਕਹਿੰਦੇ ਜਮਰਾਜ ਨੇ ਕਿਹਾ ਵੀ ਇਹਦੇ ਕਰਮਾਂ ਦਾ ਵਹੀ ਖਾਤਾ ਖੋਲੋ। ਕਹਿੰਦੇ ਜਦੋਂ ਇਹਦੇ ਕਰਮਾਂ ਦੀ ਕਿਤਾਬ ਖੋਲ੍ਹੀ ਗਈ ਤਾਂ ਦੇਖਿਆ ਕਿ ਸਾਰੇ ਵਰਕੇ ਕਾਲੇ, ਕਿਉਂਕਿ ਇਹਨੇ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਨੇਕ ਕੰਮ ਨਹੀਂ ਕੀਤਾ, ਕੋਈ ਭਜਨ ਬੰਦਗੀ ਨਹੀਂ ਸੀ ਕੀਤੀ। ਬਸ ਕਿਤਾਬ ਦੇ ਵਿੱਚੋਂ ਇੱਕ ਵਰਕਾ ਸੀ ਜਿਹਦੇ ਵਿੱਚ ਇਹਦੇ ਨੇਕ ਕਰਮ ਬੋਲ ਰਹੇ ਸਨ। ਉਹ ਇੱਕ ਦਿਨ, ਜਿਹੜਾ ਦਿਨ ਇਹਨੇ ਉਹ ਸਾਧੂ ਦੇ ਨਾਲ ਬਿਤਾਇਆ ਸੀ। ਕਹਿੰਦੇ ਜਮਰਾਜ ਨੇ ਦੇਖਿਆ ਤੇ ਕਿਹਾ ਵੀ ਭਾਈ, ਤੇਰਾ ਸਾਰਾ ਵਹੀ ਖਾਤਾ ਤੇਰੇ ਕਾਲੇ ਕਰਮਾਂ ਦੇ ਨਾਲ ਭਰਿਆ ਪਿਆ ਹੈ, ਤੂੰ ਕੋਈ ਵੀ ਨੇਕ ਕੰਮ ਨਹੀਂ ਕੀਤਾ, ਬਸ ਤੇਰੇ ਇੱਕ ਦਿਨ ਦੇ ਨੇਕ ਕਰਮ ਆ, ਚੰਗੇ ਕਰਮ ਆ। ਦੱਸ ਤੈਨੂੰ ਪਹਿਲਾਂ ਨੇਕ ਕੰਮ ਦਾ ਫਲ ਚਾਹੀਦਾ ਹੈ ਜਾਂ ਮਾੜੇ ਕਰਮਾਂ ਦੀ ਸਜ਼ਾ? ਤਾਂ ਕਹਿੰਦੇ ਇਹ ਵਪਾਰੀ ਨੂੰ ਸਾਧੂ ਜੀ ਦੀ ਗੱਲ ਯਾਦ ਆ ਗਈ ਵੀ ਜੇ ਜਮਰਾਜ ਨੇ ਪੁੱਛਿਆ ਤਾਂ ਤੂੰ ਪਹਿਲਾਂ ਚੰਗੇ ਕਰਮਾਂ ਦਾ ਫਲ ਮੰਗ ਲਵੀਂ। ਕਹਿੰਦੇ ਇਸ ਕਰਕੇ ਇਹਨੇ ਕਿਹਾ ਵੀ ਜਮਰਾਜ ਜੀ ਕਿ ਮੈਨੂੰ ਮੇਰੇ ਇੱਕ ਦਿਨ ਦੇ ਨੇਕ ਕਰਮਾਂ ਦਾ ਫਲ ਪਹਿਲਾਂ ਦੇ ਦਿਓ। ਜਮਰਾਜ ਨੇ ਜਮਦੂਤਾਂ ਨੂੰ ਕਿਹਾ ਵੀ ਜਾਓ, ਇਹਨੂੰ ਕੁਝ ਸਮੇਂ ਦੇ ਲਈ ਸਵਰਗ ਦੇ ਵਿੱਚ ਛੱਡ ਆਓ, ਫਿਰ ਉਸ ਤੋਂ ਬਾਅਦ ਇਹਨੂੰ ਨਰਕ ਭੇਜਾਂਗੇ। ਕਹਿੰਦੇ ਜਮਦੂਤ ਉਹ ਵਪਾਰੀ ਨੂੰ ਨਾਲ ਲੈ ਕੇ ਸਵਰਗ ਵਾਲੇ ਪਾਸੇ ਤੁਰ ਪਏ। ਉਹ ਜਮਦੂਤ ਖੁਦ ਸਵਰਗ ਦੇ ਵਿੱਚ ਨਹੀਂ ਜਾ ਸਕਦੇ ਸੀ, ਇਸ ਕਰਕੇ ਉਹਨਾਂ ਨੇ ਸਵਰਗ ਦਾ ਦਰਵਾਜ਼ਾ ਦਿਖਾ ਦਿੱਤਾ ਕਿ ਇਹ ਦਰਵਾਜ਼ਾ ਲੰਘ ਕੇ ਅੱਗੇ ਚਲੇ ਜਾਓ ਅਤੇ ਕੁਝ ਦੇਰ ਬਾਅਦ ਵਾਪਸ ਆ ਜਾਣਾ, ਅਸੀਂ ਤੁਹਾਨੂੰ ਲੈ ਕੇ ਫਿਰ ਜਮਰਾਜ ਕੋਲ ਪਹੁੰਚਾਂਗੇ। ਕਹਿੰਦੇ ਇਹ ਵਪਾਰੀ ਨੇ ਜਦੋਂ ਸਵਰਗ ਦੇ ਵਿੱਚ ਪੈਰ ਰੱਖਿਆ ਤਾਂ ਦੇਖਿਆ ਸਭ ਪਾਸੇ ਭਜਨ ਬੰਦਗੀ ਹੋ ਰਹੀ ਆ, ਕਿਉਂਕਿ ਉੱਥੇ ਸਾਰੀਆਂ ਨੇਕ ਰੂਹਾਂ ਸਨ, ਭਜਨ ਬੰਦਗੀ ਕਰਨ ਵਾਲੀਆਂ ਰੂਹਾਂ ਸੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਨੇਕ ਕੰਮ ਕੀਤੇ ਸੀ, ਭਜਨ ਬੰਦਗੀ ਕੀਤੀ ਸੀ। ਕਹਿੰਦੇ ਉੱਥੇ ਜਾ ਕੇ ਇਹਨੂੰ ਬੜਾ ਆਨੰਦ ਆਇਆ। ਕਹਿੰਦੇ ਇਹਦਾ ਧਿਆਨ ਉਹ ਸਾਧੂ ਜੀ ਤੇ ਪੈ ਗਿਆ, ਜਿਸ ਸਾਧੂ ਜੀ ਦੀ ਇੱਕ ਦਿਨ ਦੀ ਸੰਗਤ ਦੇ ਨਾਲ ਇਹਨੂੰ ਸਵਰਗ ਦੇਖਣ ਦਾ ਮੌਕਾ ਮਿਲਿਆ ਸੀ। ਕਹਿੰਦੇ ਜਲਦੀ ਦੇ ਨਾਲ ਉਹ ਸਾਧੂ ਜੀ ਦੇ ਕੋਲ ਗਿਆ ਤੇ ਸਾਧੂ ਜੀ ਨੂੰ ਸਾਰੀ ਗੱਲ ਜਾ ਕੇ ਦੱਸੀ ਅਤੇ ਮਾਫੀ ਵੀ ਮੰਗੀ ਕਿ ਸਾਧੂ ਜੀ, ਮੈਂ ਤੁਹਾਨੂੰ ਪਹਿਚਾਣ ਨਹੀਂ ਪਾਇਆ। ਸਾਧੂ ਜੀ ਨੇ ਕਿਹਾ ਵੀ ਕੋਈ ਗੱਲ ਨਹੀਂ, ਹੁਣ ਤੂੰ ਇੱਥੇ ਆ ਗਿਆ ਹੈ, ਤੂੰ ਭਜਨ ਬੰਦਗੀ ਕਰ। ਕਹਿੰਦੇ ਉਹਨੇ ਕਿਹਾ ਵੀ ਸਾਧੂ ਜੀ, ਮੈਨੂੰ ਕੁਝ ਸਮੇਂ ਦੇ ਲਈ ਇੱਥੇ ਸਵਰਗ ਦੇਖਣ ਦਾ ਮੌਕਾ ਮਿਲਿਆ ਹੈ, ਬਾਅਦ ਵਿੱਚ ਮੈਨੂੰ ਨਰਕਾਂ ਦੇ ਵਿੱਚ ਸੁੱਟ ਦਿੱਤਾ ਜਾਵੇਗਾ। ਪਰ ਕਹਿੰਦੇ ਸਾਧੂ ਨੇ ਕਿਹਾ ਵੀ ਤੂੰ ਚੁੱਪ ਕਰਕੇ ਹੁਣ ਇੱਥੇ ਅੱਖਾਂ ਬੰਦ ਕਰਕੇ ਸਿਮਰਨ ਦੇ ਵਿੱਚ ਬੈਠ ਜਾ, ਭਜਨ ਬੰਦਗੀ 'ਚ ਬੈਠ ਜਾ, ਤੈਨੂੰ ਇੱਥੋਂ ਕੋਈ ਨਹੀਂ ਲਿਜਾ ਸਕਦਾ, ਕਿਉਂਕਿ ਜਿਹੜੇ ਜਮਦੂਤ ਸਾਹਮਣੇ ਖੜੇ ਤੇਰੇ ਵੱਲ ਅੱਖਾਂ ਕੱਢ ਰਹੇ ਨੇ ਨਾ, ਉਹ ਸਿਰਫ ਬਾਹਰ ਖੜੇ ਤੇਰੇ ਵੱਲ ਅੱਖਾਂ ਕੱਢ ਸਕਦੇ ਨੇ, ਅੰਦਰੋਂ ਲਿਜਾ ਨਹੀਂ ਸਕਦੇ। ਕਹਿੰਦੇ ਉਹ ਵਪਾਰੀ ਨੇ ਸਾਧੂ ਜੀ ਦੀ ਗੱਲ ਮੰਨੀ। ਜਿਵੇਂ ਜਿਵੇਂ ਸਾਧੂ ਜੀ ਨੇ ਉਹਨੂੰ ਨਾਮ ਜਪਣ ਨੂੰ ਕਿਹਾ, ਉਵੇਂ ਜਪਣਾ ਸ਼ੁਰੂ ਕਰ ਦਿੱਤਾ। ਕਹਿੰਦੇ ਜਮਦੂਤ ਥੱਕ ਹਾਰ ਕੇ ਜਮਰਾਜ ਦੇ ਕੋਲ ਗਏ ਕਿ ਜਮਰਾਜ ਜੀ, ਉਹਨੂੰ ਤਾਂ ਕੁਝ ਸਮੇਂ ਦੇ ਲਈ ਅੰਦਰ ਭੇਜਿਆ ਸੀ, ਪਰ ਉਹ ਤਾਂ ਅੰਦਰੋਂ ਬਾਹਰ ਨਹੀਂ ਆ ਰਿਹਾ ਅਤੇ ਅਸੀਂ ਉਹਨੂੰ ਅੰਦਰੋਂ ਬਾਹਰ ਲਿਆ ਨਹੀਂ ਸਕਦੇ। ਤਾਂ ਕਹਿੰਦੇ ਜਮਰਾਜ ਕਹਿਣ ਲੱਗਾ ਵੀ ਹੁਣ ਉਹ ਤੁਹਾਡੇ ਹੱਥ ਨਹੀਂ ਆਵੇਗਾ, ਕਿਉਂਕਿ ਉਹਨੂੰ ਇੱਕ ਰੰਗੀ ਹੋਈ ਰੂਹ ਦੀ ਸੰਗਤ ਮਿਲ ਗਈ ਆ। ਅਤੇ ਭਜਨ ਬੰਦਗੀ ਕਰਨ ਵਾਲੀਆਂ ਰੂਹਾਂ ਆਪਣਾ ਆਪਾ ਤਾਂ ਸਵਾਰਦੀਆਂ ਹੀ ਨੇ, ਬਲਕਿ ਉਹਨਾਂ ਦੀ ਸੰਗਤ ਕਰਨ ਵਾਲੇ ਵੀ ਤਰ ਜਾਂਦੇ ਨੇ। ਇਸ ਕਰਕੇ ਕਦੇ ਵੀ ਕਿਸੇ ਸਾਧੂ ਸੰਤ ਫਕੀਰ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ, ਭਜਨ ਬੰਦਗੀ ਕਰਨ ਵਾਲੀ ਰੂਹ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ, ਬਲਕਿ ਉਹਨਾਂ ਦੀ ਸੰਗਤ ਕਰਨ ਦਾ ਜਾਂ ਉਹਨਾਂ ਦੀ ਸੇਵਾ ਕਰਨ ਦਾ ਮੌਕਾ ਮਿਲੇ ਤਾਂ ਤੁਰੰਤ ਸੰਭਾਲੋ, ਤੁਹਾਡੇ ਕਰਮ ਸਫਲੇ ਹੋ ਸਕਦੇ ਆ। ਸੋ ਸੰਗਤ ਜੀ, ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਆ ਕਿ ਰੰਗੀਆਂ ਹੋਈਆਂ ਰੂਹਾਂ ਦੀ ਸੰਗਤ ਵੀ ਬੰਦੇ ਨੂੰ ਤਾਰ ਦਿੰਦੀ ਆ। ਸਾਡੇ ਵੱਲੋਂ ਜਪਿਆ ਹੋਇਆ ਪੰਜ ਮਿੰਟ ਦਾ, ਦਸ ਮਿੰਟ ਦਾ ਨਾਮ ਦਾ ਫਲ ਵੀ ਵਾਹਿਗੁਰੂ ਜੀ ਸਾਨੂੰ ਦਿੰਦੇ ਆ। ਉਹ ਵੀ ਸਾਡੇ ਨੇਕ ਕਰਮ, ਸਾਡੇ ਚੰਗੇ ਕਰਮਾਂ ਦੇ ਵਜੋਂ ਲਿਖਿਆ ਜਾਂਦਾ ਹੈ। ਇਸ ਕਰਕੇ ਪੂਰੇ ਦਿਨ ਦੇ ਵਿੱਚ ਜੇਕਰ ਤੁਸੀਂ ਪੰਜ ਦਸ ਮਿੰਟ ਵੀ ਕੱਢ ਲਓ ਤਾਂ ਵੀ ਉਹਨਾਂ ਦਾ ਫਲ ਮਿਲੇਗਾ। ਤਾਂ ਫਿਰ ਆਓ ਕੱਲ੍ਹ ਤੋਂ ਹੀ ਸ਼ੁਰੂਆਤ ਕਰੀਏ। ਜ਼ਿੰਦਗੀ ਦੇ ਰੁਝੇਵਿਆਂ ਭਰੇ ਜੀਵਨ ਦੇ ਵਿੱਚੋਂ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਲਈ ਪੰਜ ਦਸ ਮਿੰਟ ਜ਼ਰੂਰ ਕੱਢੀਏ। ਸਵੇਰੇ ਸਵੇਰ ਉੱਠਦਿਆਂ ਸਾਰ ਪਹਿਲਾਂ ਪੰਜ ਦਸ ਮਿੰਟ ਬੈਠ ਕੇ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਣਾ ਹੈ। ਜੋ ਵਾਹਿਗੁਰੂ ਜੀ ਨੇ ਸਾਨੂੰ ਦਾਤਾਂ ਦਿੱਤੀਆਂ ਨੇ ਉਹਦੇ ਲਈ ਸ਼ੁਕਰਾਨਾ ਕਰਨਾ ਹੈ। ਫਿਰ ਉਸ ਤੋਂ ਬਾਅਦ ਹੀ ਆਪਣੇ ਕੰਮਾਂ ਧੰਦਿਆਂ ਨੂੰ ਹੱਥ ਪਾਉਣਾ ਚਾਹੀਦਾ ਹੈ।